ਸਲੋਕ। ਬਸੰਤ ਸਵਰਗ ਲੋਕਹ,
ਜੇ ਕਰਕੇ ਭਾਈ ਸਵਰਗ ਲੋਕ 'ਚ ਵੀ ਜਾ ਕੇ ਵਸ ਜਾਵੇ,
ਜਿਤ ਤੇ ਪ੍ਰਿਥਵੀ ਨਵ ਖੰਡਨ ਹੈ।
ਇਹ ਜਿੱਤ ਲਵੇ ਨੌ ਖੰਡ ਪ੍ਰਿਥਵੀ ਦੇ ਤਾਂ ਹੀ ਭਾਰਤ ਖੰਡ ਆਦਿਕਾਂ ਨਵਾਂ ਖੰਡਾਂ ਨੂੰ ਵੀ ਜਿੱਤ ਲਵੇ। ਪ੍ਰਿਥਵੀ ਜੰਬੂ ਦੀਪ ਦੇ ਸਾਰੇ ਨੌ ਦੀ ਖੰਡ ਹਨਗੇ, ਇਹ ਸਾਰੀ ਧਰਤੀ ਨੂੰ ਜਿੱਤ ਲਵੇ। ਜਿਵੇਂ ਮਾਨ ਧਾਤਾ ਸਾਹਿਬ ਸੰਗਤ ਜੀ, ਜੇ ਵਿਸਰ ਜਾਵੇ ਹਰੀ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਵਾਹਿਗੁਰੂ,
ਵਿਸਰੰਤ ਹਰ ਗੁਰ ਪਲ ਹੈ। ਨਾਨਕ ਤੇ ਪ੍ਰਾਣੀ ਉਦਿਆਨ ਭਰਮਨ ਹੈ।
ਉਹ ਪ੍ਰਾਣੀ ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਰੂਪੀ ਉਜਾੜ 'ਚ ਹੀ ਭਰਮਦੇ ਜੂਨਾਂ ਵਿੱਚ ਕਦੇ ਮੁਕਤ ਨਹੀਂ ਹੋ ਸਕਦੇ, ਐਸਾ ਹੁੰਦੀ ਹਾਲਤ।
ਕੌਤਕ ਕੋਡ ਤਮਾਸਿਆ,
ਜਿਹੜੇ ਆਦਮੀ ਭਾਈ ਕੌਤਕ ਕੋਟ ਤਮਾਸ਼ੇ ਆ, ਕਰੋੜਾਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇ ਕੌਤਕ ਵੇਖਦੇ ਐ, ਕਰੋੜਾਂ ਨਟਾਂ ਦੇ ਤਮਾਸ਼ੇ ਵੇਖਦੇ ਐ, ਤੇ ਕਰੋੜਾਂ ਹੀ ਬੇਸਵਾ ਦੇ ਗਾਇਕਾਂ ਦੇ ਅਖਾੜਿਆਂ ਦੇ ਤਮਾਸ਼ਿਆਂ ਨੂੰ ਵੇਖਦੇ ਹਨ।
ਚਿਤ ਨਾ ਆਵਸ ਨਾਉ।
ਉਹਨਾਂ ਦੇ ਤਾਂ ਹੀ ਪਰਮੇਸ਼ਰ ਦਾ ਨਾਮ ਭਾਈ ਚੇਤੇ ਨਹੀਂ ਆਉਂਦਾ, ਉਹ ਬੇਮੁਖ ਲੋਕ ਹਨਗੇ।
ਨਾਨਕ ਕੋੜੀ ਨਰਕ ਬਰਾਬਰੇ,
ਸਤਿਗੁਰੂ ਜੀ ਕਹਿੰਦੇ ਕੋੜੀ ਨਾਮ 20 ਕੰਘਿਆਂ ਨੂੰ ਕੋੜੀ ਕਹੀ ਹੈ, ਇਉਂ 20 ਨਰਕਾਂ ਦੇ ਬਰਾਬਰ ਹਨ। ਕੋੜੀ ਨਾਮ ਕਰੋੜ ਨਰਕ ਦੇ ਬਰਾਬਰ ਹਨ, ਉਹ ਆਦਮੀ ਇੰਨੇ ਦੁਖੀ ਹੈ। ਤੇ ਕੋੜੀ ਨਾਮ ਕੋੜੀ ਵੀ ਨਰਕ ਦੇ ਬਰਾਬਰ, 18ਵਾਂ ਨਰਕ ਕੋੜ ਮੰਨਿਆ ਹੈ। ਉਹ ਕੋੜੀ ਪੁਰਖ ਵੀ ਨਰਕ ਦੀ ਨਿਆਈ ਤਪਦਾ ਰਹਿੰਦਾ, ਸੜਦਾ ਰਹਿੰਦਾ ਹੈ।
ਉਜੜ ਸੋਈ ਥਾਉ।
ਉਹ ਥਾਂ ਸਾਧ ਸੰਗਤ ਜੀ ਜਿਸ ਵਿੱਚ ਮਹਾਰਾਜ ਦਾ ਨਾਮ ਨਹੀਂ, Simran ਨਹੀਂ, ਸਤਸੰਗਤ ਨਹੀਂ, ਉਹ ਥਾਂ ਉਜਾੜ ਹੀ ਹੈ, ਉਹ ਵਸਦੀ ਨਹੀਂ ਸਮਝਣਾ ਚਾਹੀਦਾ। ਉਜੜ ਜਾਵੇ ਉਹ ਹਿਰਦਾ,
ਉਜੜ ਸੋਈ ਨਗਰ ਕਰ ਮਾਨਿਆ।
ਇਹਨੂੰ ਨਗਰ ਬਸਦਾ ਕਰਕੇ ਮੰਨਿਆ ਇਹਨਾਂ ਜੀਵਨ ਅਗਿਆਨੀਆਂ ਨੇ ਬਸਤੀ ਸਮਝ ਲਿਆ ਹੈ ਕਿ ਦੈਵੀ ਗੁਣ ਤਾਂ ਹੈ ਨਹੀਂ, ਹੈ ਉਜਾੜ ਹੀ ਕਾਮ ਆਦਿਕਾਂ ਦੀ।
ਝੂਠ ਸਮਗਰੀ ਪੇਖ,
ਝੂਠੇ ਪਦਾਰਥਾਂ ਦੇ ਸਮੱਗਰੀ ਸਮੁਦਾਇ ਨੂੰ ਵੇਖ ਕਰਕੇ
ਸੱਚ ਕਰ ਮਨ ਜਾਣਿਆ।
ਇਹਨਾਂ ਨੂੰ ਸੱਚਾ ਕਰਕੇ ਜਾਣੀ ਬੈਠਾ ਹੈ।
ਕਾਮ ਕ੍ਰੋਧ ਅਹੰਕਾਰ,
ਕਦੇ ਕਾਮ ਦੇ ਫੁਰਨੇ 'ਚ, ਕਦੇ ਕ੍ਰੋਧ ਦੇ ਵਿੱਚ, ਕਦੇ ਪਦਾਰਥ ਦੇ ਹੰਕਾਰ ਵਿੱਚ
ਫਿਰਹਿ ਦੀਵਾਨਿਆ।
ਦੀਵਾਨਿਆਂ ਕਮਲਿਆਂ ਦੀ ਨਿਆਈਂ ਤੁਰਿਆ ਫਿਰਦਾ ਹੈ।
ਸਿਰ ਲੱਗਾ ਜਮ ਡੰਡ,
ਜਦੋਂ ਇਹਦੇ ਸਿਰ ਦੇ ਉੱਤੇ ਜਮਾਂ ਦਾ ਡੰਡ ਲੱਗਦਾ ਹੈ, ਲੋਕ ਡੰਡ, ਪਿਤਰ ਡੰਡ, ਦੇਵ ਡੰਡ, ਰਾਜ ਡੰਡ ਆਦਿਕ ਜਾਂ ਜਮ ਦਾ ਜੋ ਡੰਡਾ ਲੱਗਦਾ ਹੈ, ਫਿਰ ਉਦੋਂ ਪਸ਼ਚਾਤਾਪ ਕਰਦਾ ਹੈ।
ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ,
ਇਉਂ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ Guru_Nanak_Dev ਦੀ ਸ਼ਰਨ ਤੋਂ ਬਿਨਾਂ ਸ਼ੈਤਾਨ ਚੰਚਲਤਾਈਆਂ ਤੁਰਿਆ ਫਿਰਦਾ ਕਾਮ ਆਦਿਕਾਂ ਦੀਆਂ ਵਿੱਚ, ਕਦੇ ਸੁੱਖ ਨਹੀਂ।
ਫਿਰੈ ਸੈਤਾਨਿਆ।
ਜਿਸ ਪ੍ਰਕਾਰ ਸ਼ੈਤਾਨ ਦੀ ਹਾਲਤ ਹਰ ਵਕਤ ਸ਼ੈਤਾਨੀਆਂ ਦੀ ਲੱਗਾ ਰਹਿੰਦਾ, ਜਿਸ ਸ਼ੈਤਾਨ ਨੇ ਕਹਿੰਦੇ ਨੇ ਬਾਵੇ ਆਦਮੀ ਨੂੰ ਭਿਸ਼ਤ ਵਿੱਚੋਂ ਡੇਗ ਦਿੱਤਾ ਸੀ, ਉਹ ਚੰਚਲਤਾਈਆਂ ਜੀ ਤੁਰਿਆ ਫਿਰਦਾ ਰਹਿੰਦਾ ਹੈ।